Harjinder Singh Dhami ਅਸਤੀਫਾ ਦੇਈ ਬੈਠੇ ਨੇ। ਦੂਜੇ ਪਾਸੇ ਜੱਥੇਦਾਰ ਗਿਆਨੀ ਰਘਬੀਰ ਸਿੰਘ ਔਰ ਹਰਜਿੰਦਰ ਸਿੰਘ ਧਾਮੀ ਵਿਚਾਲੇ ਥੋੜਾ ਬਹੁਤ ਕਟਾਕਸ਼ ਨਜ਼ਰ ਆ ਰਿਹਾ, ਥੋੜਾ ਬਹੁਤ ਵਿਵਾਦ ਨਜ਼ਰ ਆ ਰਿਹਾ। ਹੁਣ ਇਹ ਵਿਵਾਦ, ਇਹ ਕਟਾਕਸ਼ ਕਿੱਥੇ ਜਾ ਕੇ ਵਿਰਾਮ ਲਵੇਗਾ, ਇਹਦੇ ਸਵਾਲ ਖੜੇ ਹੋ ਰਹੇ ਹੈ। ਪਰ ਇਹ ਸਵਾਲ ਖੜਨ ਕਿਉਂ ਲੱਗੇ ਔਰ ਇਹਦਾ ਹੱਲ ਕੀ ਹੈ? ਹੁਣ ਇਹ ਸਿਚੁਏਸ਼ਨ ਜਿਹੜੀ ਪੈਦਾ ਹੋਈ, ਖਾਸ ਤੌਰ ਦੇ ਉੱਤੇ ਜਦੋਂ ਹਰਜਿੰਦਰ ਸਿੰਘ ਧਾਮੀ ਆਪਣਾ ਅਸਤੀਫਾ ਦਿੰਦੇ ਨੇ, ਉਦੋਂ ਬਾਅਦ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਜੱਥੇਦਾਰ ਸਾਹਿਬ ਨੇ ਆਪਣੀ ਲਿਖੀ ਹੋਈ ਪੋਸਟ ਦੇ ਵਿੱਚ ਇਹ ਦਾਇਰ ਕੀਤਾ ਸੀ ਕਿ ਅਧਿਕਾਰ sgpc ਪ੍ਰਧਾਨ ਦੇ ਕੋਲ ਨਹੀਂ ਸੀ, ਜਿਸ ਵਾਸਤੇ ਉਹ ਆਪਣਾ ਨੈਤਿਕ ਅਧਿਕਾਰ ਸਮਝਦਿਆਂ ਹੋਇਆਂ ਅਸਤੀਫਾ ਦਿੰਦੇ ਨੇ। ਦੂਜੇ ਪਾਸੇ ਜੱਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਇਸ ਗੱਲ ਦਾ ਵਾਜਬ ਬਿਆਨ ਜਿਹੜਾ ਆ, ਜਵਾਬ ਕਹਿ ਲਈਏ, ਉਹ ਦੇ ਦਿੱਤਾ। ਹੁਣ ਇਹ ਪੋਜੀਸ਼ਨ ਇਸ ਤਰ੍ਹਾਂ ਦੀ ਬਣੀ ਹੋਈ ਹੈ, ਐਡੀ ਤਣਾਅਪੂਰਵਕ ਬਣੀ ਹੋਈ ਹੈ, ਦੋਵੇਂ ਸਿਰਮੌਰ ਸੰਸਥਾਵਾਂ, ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਸਿਰਮੌਰ ਹੈ, ਪਰ sgpc ਵੀ ਸਿੱਖਾਂ ਵਾਸਤੇ, ਪੰਥ ਵਾਸਤੇ ਇੱਕ ਸਿਰਮੌਰ ਸੰਸਥਾ ਹੈ ਔਰ ਦੋਵੇਂ ਸੰਸਥਾਵਾਂ ਦੇ ਮੁਖੀ ਇੱਕ ਦੂਸਰੇ ਦੇ ਨਾਲ ਸ਼ਬਦੀ ਜੰਗ ਦੇ ਵਿੱਚ ਫਸੇ ਹੋਏ। ਔਰ ਇਹਦਾ ਹੱਲ ਕੀ ਹੈ? ਹੱਲ ਕਿਤੇ ਨਾ ਕਿਤੇ ਨਵ ਜੰਮਿਆ ਪੋਤਰਾ sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਘਰ ਇੱਕ ਨਵੇਂ ਜੰਮੇ ਬੱਚੇ ਨੇ ਕਿਲਕਾਰੀ ਦਿੱਤੀ ਹੈ। ਉਹਨਾਂ ਦੇ ਘਰ ਇੱਕ ਪੋਤਰੇ ਨੇ ਜਨਮ ਲਿਆ। ਹੁਣ ਉਹ ਪੋਤਰਾ ਕਹਿੰਦੇ ਆ ਕਿ ਪੁਲ ਬਣੂਗਾ ਇਹਨਾਂ ਦੋਵਾਂ ਦੇ ਵਿਚਾਲੇ, ਯਾਨੀ ਕਿ sgpc ਪ੍ਰਧਾਨ ਔਰ ਜੱਥੇਦਾਰ ਗਿਆਨੀ ਰਘਬੀਰ ਸਿੰਘ ਦੇ ਵਿਚਾਲੇ, ਦੋਵਾਂ ਵਿਚਾਲੇ ਪੁਲ ਬਣੂਗਾ ਔਰ ਇਹ ਮਸਲਾ ਇੱਥੇ ਸਮਾਪਤ ਕੀਤਾ ਜਾਵੇਗਾ। ਹੁਣ ਹੋਵੇਗਾ ਕਿ ਨਹੀਂ ਹੋਵੇਗਾ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਇਹ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਆ। ਕੀ sgpc ਪ੍ਰਧਾਨ ਵਾਪਸੀ ਕਰਨਗੇ ਆਪਣੇ ਅਹੁਦੇ ਉੱਤੇ? ਕਿਉਂਕਿ ਜੇ ਉਹ ਵਾਪਸ ਆਉਂਦੇ ਨੇ, ਆਪਣਾ ਅਸਤੀਫਾ ਖਾਰਜ ਕਰਦੇ ਨੇ, ਤਾਂ ਜ਼ਾਹਿਰ ਤੌਰ ਤੇ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਚਾਰਜ ਵੀ ਸਾਂਭਣਾ ਪਊਗਾ, ਕਿਉਂਕਿ ਜੱਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਪਸ਼ਟ ਕਰ ਦਿੱਤਾ ਸੀ ਕਿ ਆਪਣੇ ਆਪਣੀਆਂ ਸੇਵਾਵਾਂ ਤੇ ਵਾਪਸ ਆਓ, ਜੋ ਤੁਹਾਡੀ ਡਿਊਟੀ ਹੈ ਉਹ ਆ ਕੇ ਕਰੋ ਔਰ ਨਾਲੋਂ ਨਾਲ ਸੱਤ ਮੈਂਬਰੀ ਕਮੇਟੀ ਦਾ ਚਾਰਜ ਸਾਂਭੋ, ਜੋ ਕਿ ਹੁਕਮਨਾਮੇ ਦੇ ਵਿੱਚ ਦਾਇਰ ਕੀਤਾ ਗਿਆ। ਹੁਣ ਕੀ ਇਹ ਸਭ ਕੁਝ ਕੀਤਾ ਜਾਵੇਗਾ ਹਰਜਿੰਦਰ ਸਿੰਘ ਧਾਮੀ ਵੱਲੋਂ, ਜਾਂ ਫਿਰ ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ ਇਹ ਹੋਰ ਵਿਗੜ ਜਾਵੇਗੀ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।